ਮੁੰਡੇ ਵੈਸੇ ਹੀ ਟਾਵੇਂ ਟਾਵੇਂ ਦੇਖਣ ਨੂੰ ਬੈਠੇ ਨੇ।
ਉਸ ਦਿਨ ਵੀ ਉਹ 20 ਚੋਂ 19 ਕੁੜੀਆਂ ਸੀ ਟੌਪ 10 ਵਾਲੇ।
ਨਾਮ ਦੱਸ ਦਿਓ ਆਪਣਾ ਪਹਿਲਾਂ।
Good afternoon, sir. My name is Tariq Goyal from Maur Mandi. My school name is ACT DAV Public High School. Sir, ਮੈਂ ਤੁਹਾਡਾ ਬਹੁਤ ਧੰਨਵਾਦੀ ਕਿ ਤੁਸੀਂ ਆਪਦੇ ਕੀਮਤੀ ਸਮੇਂ ਵਿੱਚੋਂ ਸਰ ਸਮਾਂ ਕੱਢ ਕੇ ਸਰ ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ। ਸਰ, ਮੈਂ ਸਰ ਹਰਜੋਤ ਸਿੰਘ ਬੈਂਸ ਦਾ ਹੀ ਬਹੁਤ ਧੰਨਵਾਦੀ ਹਾਂ ਕਿ ਸਾਡੇ ਰੂਬਰੂ ਹੋ ਕੇ ਸਾਡੇ ਨਾਲ ਗੱਲਬਾਤ ਕਰ ਰਹੇ ਹੋ। ਸਰ, ਮੈਂ ਤੁਹਾਡੀ ਸਰ ਤੁਹਾਨੂੰ ਮੈਂ ਅੱਜ ਤੱਕ ਸਰ ਸਿਰਫ ਮੋਬਾਈਲਸ ਤੇ ਦੇਖਿਆ ਸੀ ਸਰ। ਸਰ, ਮੈਂ ਤੁਹਾਡੇ ਸੀਰੀਅਲਸ ਦੇਖਦਾ ਸਰ, ਜੁਗਨੂ ਹਾਜ਼ਰ ਸਰ, ਬਹੁਤ ਕਾਮੇਡੀ ਆਉਂਦੀ ਸਰ ਉਹਦੇ ਵਿੱਚ, ਪਰ ਸਰ ਨੂੰ ਲਾਈਵ ਦੇਖ ਕੇ ਸਰ ਬਹੁਤ ਖੁਸ਼ੀ ਹੋ ਰਹੀ ਹੈ। ਤੇ ਸਰ ਮੈਂ ਤੁਹਾਨੂੰ ਫੇਰ ਤੋਂ ਸਰ ਧੰਨਵਾਦ ਕਰਦਾ ਕਿ ਸਰ ਤੁਸੀਂ ਸਾਡੇ ਨਾਲ ਗੱਲਬਾਤ ਸਰ 97.83।
ਕਿੰਨੇ ਪਰਸੈਂਟ ਆਏ ਨੇ? ਵਾਹ ਵਾਹ ਵਾਹ, ਬਹੁਤ ਅੱਛੇ।
ਸਰ ਪੰਜਾਬ 'ਚ ਸਰ 17th rank and sir ਬਠਿੰਡੇ ਡਿਸਟ੍ਰਿਕਟ ਤੋਂ ਫਸਟ।
ਅੱਛਾ, very good.
Thank you sir.
ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਮੁਬਾਰਕਾਂ ਜੀ। ਵੈਸੇ ਸਰ
ਉਧਰ ਲਾਲ ਪੱਗ।
ਇਹ ਗੱਲ ਸਰ ਵੈਸੇ ਪੱਕੀ ਆ ਜੀ ਕਿ ਬਹੁਤਿਆਂ ਨੇ ਜਿਹੜੇ ਸਟੇਟ ਦੇ ਹੈੱਡ ਹੁੰਦੇ ਨੇ, ਸੀਐਮ ਹੁੰਦੇ ਨੇ, ਨਹੀਂ ਮਿਲੇ ਹੁੰਦੇ। ਇਹ ਬਹੁਤ ਵੱਡਾ ਮੌਕਾ ਤੁਹਾਡੇ ਲਈ। ਤੁਸੀਂ ਆਪਣਾ ਨਾਮ ਦੱਸ ਦਿਓ ਪਹਿਲਾਂ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮਨਮੀਤ ਸਿੰਘ ਹੈ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਨੌਲੀ ਦਾ ਵਿਦਿਆਰਥੀ ਹਾਂ। ਮੈਂ ਰੂਪਨਗਰ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਤੇ ਪੰਜਾਬ ਵਿੱਚੋਂ ਸੱਤਵਾਂ ਰੈਂਕ ਹਾਸਲ ਕੀਤਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਰ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਇੱਥੇ ਮੋਟੀਵੇਟ ਕਰਨ ਲਈ ਬੁਲਾਇਆ। ਸਰ, ਜਦ ਮੈਂ ਪਹਿਲਾਂ 6th ਤੱਕ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਸੀਗਾ ਤੇ ਮੈਂ 7th 'ਚ ਜਦ ਗਵਰਨਮੈਂਟ ਸਕੂਲ 'ਚ ਆਇਆ ਤਾਂ ਉਸ ਟਾਈਮ ਵੀ ਫੈਸਿਲਿਟੀਜ਼ ਘੱਟ ਸੀਗੀਆਂ, ਬਟ ਜਿਸ ਟਾਈਮ ਸਰ ਮੇਰੀ 8th ਚੱਲ ਰਹੀ ਸੀਗੀ, ਉਸ ਟਾਈਮ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆਈ। ਉਸ ਤੋਂ ਬਾਅਦ ਸਰ ਸਾਨੂੰ ਸਕੂਲ 'ਚ ਇੰਨੀਆਂ ਫੈਸਿਲਿਟੀਜ਼ ਮਿਲੀਆਂ ਕਿ ਮੈਂ 8th ਦੇ ਵਿੱਚ ਵੀ ਡਿਸਟ੍ਰਿਕਟ ਟੌਪ ਕੀਤਾ ਸੀਗਾ।
ਅੱਛਾ।
ਤੇ ਹੁਣ ਮੈਂ 10th 'ਚ ਵੀ ਫੇਰ ਦੁਬਾਰਾ ਡਿਸਟ੍ਰਿਕਟ ਟੌਪ ਕੀਤਾ ਹੈ। ਸਾਨੂੰ ਸਰ ਸਾਡੇ ਸਕੂਲ 'ਚ ਇੰਟਰੈਕਟਿਵ ਪੈਨਲਸ ਲਗਵਾਏ ਗਏ, ਪ੍ਰੋਜੈਕਟਰਸ ਲਗਵਾਏ ਗਏ, ਜਿਹਦੇ ਕਰਕੇ ਸਰ ਸਾਨੂੰ ਅੱਜ ਤੱਕ ਕਦੇ ਟਿਊਸ਼ਨ ਦੀ ਲੋੜ ਨਹੀਂ ਪਈ। ਸਾਰਾ ਕੁਝ ਸਰ ਸਾਨੂੰ ਸਕੂਲ 'ਚ ਹੀ ਅੱਛੀ ਤਰ੍ਹਾਂ ਸਮਝ ਆ ਜਾਂਦਾ ਸੀਗਾ। ਜੇ ਸਰ ਮੈਂ ਫਿਰ ਦੁਬਾਰਾ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਕੂਲ ਮੈਨੇਜਮੈਂਟ 'ਚ ਇੰਨੀ ਇੰਪਰੂਵਮੈਂਟ ਕਰਵਾਈ ਹੈ। Thank you sir.
ਬਹੁਤ ਧੰਨਵਾਦ। ਇੱਕ ਹੱਥ ਬੱਚੇ ਸੀ ਆ ਇੱਧਰ।
ਆ ਤੁਹਾਡੇ ਅੱਗੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਨਾਮ ਮੁਸਕਾਨ ਹੈ ਤੇ ਮੈਂ ਫਾਜ਼ਿਲਕਾ ਜ਼ਿਲ੍ਹੇ ਦੀ ਸ਼ੇਰਗੜ੍ਹ ਦੀ ਰਹਿਣ ਵਾਲੀ ਹਾਂ ਤੇ ਸਾਡੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਸ਼ੇਰਗੜ੍ਹ ਹੈ। ਮੈਂ 10ਵੀਂ ਜਮਾਤ ਤੇ 98.62% ਲੈ ਕੇ ਜ਼ਿਲ੍ਹੇ ਤੇ ਟੌਪ ਕੀਤਾ ਹੈ ਤੇ ਪੰਜਾਬ 'ਚ ਮੇਰਾ 9ਵਾਂ ਰੈਂਕ ਹੈ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਰ ਸਾਲ ਬੱਚਿਆਂ ਨੂੰ ਜੋ ਉਤਸ਼ਾਹ ਦਿੰਦੇ ਹੋ, ਉਹਦੇ ਕਾਰਨ ਹੀ ਸਾਡੇ ਪੰਜਾਬ ਦੇ ਬੱਚੇ ਅੱਜ ਇੰਨਾ ਅੱਗੇ ਵਧ ਪਾਏ ਹਨ। ਸਾਡਾ ਸ਼ੇਰਗੜ੍ਹ ਜਿਹੜਾ ਪਿੰਡ ਹੈ, ਉਹ ਰਾਜਸਥਾਨ ਜ਼ਿਲ੍ਹੇ ਦੇ ਬਾਰਡਰ ਤੇ ਸਥਿਤ ਹੈ ਤੇ ਉਸ ਪਿੰਡ ਵਿੱਚ ਚਾਰ ਕੁੜੀਆਂ ਮੈਰਿਟ 'ਚ ਆਈਆਂ ਨੇ।
ਇਹ ਤੁਹਾਡੇ ਪਿੰਡ ਦਾ ਇੱਕ ਪਾਣੀ ਦੀ ਸਮੱਸਿਆ ਵੀ ਸੀ ਨਾ? ਪਿਛਲੇ ਦਿਨੀ ਮੇਰੇ ਕੋਲ ਆਏ ਸੀ ਕਿ ਤੁਹਾਡੇ ਪਿੰਡ ਦੇ।
ਹਾਂਜੀ ਸਰ, ਉਹ ਵੀ ਤੁਸੀਂ ਸੋਲਵ ਕਰਵਾਈ ਸੀ। ਹਾਂਜੀ ਸਰ।
ਇੱਕ ਵਾਰੀ ਇਹ ਵੀ ਅਖਬਾਰ 'ਚ ਆ ਗਿਆ ਸੀ ਬਹੁਤ ਸਾਲ ਪਹਿਲਾਂ ਕਿ ਸ਼ੇਰਗੜ੍ਹ ਪਿੰਡ ਵਿਕਾਊ ਹੈ ਸਾਰਾ, ਕਿ ਜਿਹਨੇ ਖਰੀਦ, ਕਿਉਂਕਿ ਪਾਣੀ ਨਹੀਂ ਆਉਂਦਾ ਸੀ ਤੁਹਾਡੇ।
ਹਾਂਜੀ ਸਰ। ਸਰ, ਪਰ ਹੁਣ ਸਾਡੇ ਪਿੰਡ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਸਾਰਾ ਪੰਜਾਬ ਸਾਡੇ ਪਿੰਡ ਨੂੰ ਜਾਣਦਾ ਹੈ।
ਤੇ ਹੁਣ ਉਹ ਤਾਂ ਹੁਣ ਤੁਹਾਡੇ ਕਰਕੇ ਵੀ ਜਾਣਨ ਲੱਗੇ। Very good, very good, ਬਹੁਤ ਬਹੁਤ ਵਧਾਈਆਂ।
Thank you sir, thank thank.
ਕੋਈ ਟੀਚਰ ਜਾਂ ਕੋਈ ਪੇਰੈਂਟਸ ਬੋਲਣਾ ਚਾਹੁੰਦਾ ਹੋਵੇ? ਹਾਂਜੀ, ਆਓ ਪਿੱਛੇ ਦੇ।
ਸਰ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ। ਮੈਂ ਗਰਲਸ ਸਕੂਲ ਜ਼ੀਰਾ ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਸਾਨੂੰ ਇੱਥੇ ਬੁਲਾਉਣ ਲਈ। ਮੈਂ ਤੇ ਮੇਰੇ ਪ੍ਰਿੰਸੀਪਲ ਸਰ ਸ਼੍ਰੀ ਰਕੇਸ਼ ਸ਼ਰਮਾ ਸਰ ਨੇ ਅਸੀਂ ਇਕੱਠਿਆਂ ਨੇ ਸੁਪਨਾ ਵੇਖਿਆ ਸੀਗਾ ਕਿ ਪੰਜਾਬ 'ਚੋਂ ਪਹਿਲੇ ਤਿੰਨ ਰੈਂਕਾਂ ਵਿੱਚੋਂ ਤਾਂ ਮੈਰਿਟ ਲੈਣੀ ਹੈ, ਫਸਟ, ਸੈਕਿੰਡ ਜਾਂ ਥਰਡ, ਫਿਰ ਤੁਹਾਨੂੰ ਆਪਣੇ ਸਕੂਲ ਬੁਲਾਵਾਂਗੇ ਤੇ ਤੁਹਾਡੇ ਤੋਂ ਪ੍ਰਾਈਜ਼ ਲਵਾਂਗੇ, ਕਿਉਂਕਿ ਹਰ ਸਾਲ ਤੁਸੀਂ ਫਸਟ ਤਿੰਨ ਟੌਪਰਾਂ ਨੂੰ ਮਿਲਦੇ ਹੋ। ਪਰ ਮੇਰਾ ਇੱਕ ਨੰਬਰ ਰਹਿ ਗਿਆ, ਮੇਰਾ ਚੌਥਾ ਰੈਂਕ ਆਇਆ। ਅਸੀਂ ਕਿਹਾ ਨਹੀਂ, ਗੱਲ ਨਹੀਂ ਬਣੀ ਤੇ ਹੁਣ ਪਲੱਸ 2 ਵਿੱਚ ਵੇਖੀ ਜਾਊਗੀ। ਪਰ ਇਸ ਵਾਰੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਛਾ,
ਅਸੀਂ ਸੋਚਿਆ ਸੀ ਅਸੀਂ ਇੱਕ ਵਾਰੀ ਵੀ ਨਹੀਂ ਮਿਲਣਾ, ਪਰ ਮੈਂ ਤੁਹਾਨੂੰ ਦੋ ਵਾਰੀ ਮਿਲ ਲਿਆ, ਤੁਹਾਡੇ ਘਰ ਆ ਕੇ ਵੀ ਤੇ ਇੱਥੇ ਵੀ। Thank you so much. ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਮੇਰੀ ਮੈਰਿਟ ਪਿੱਛੇ ਮੇਰੀ ਮਿਹਨਤ ਤਾਂ ਕੰਮ ਆਈ ਹੈ, ਪਰ ਸਾਡੇ ਪ੍ਰਿੰਸੀਪਲ ਸਰ ਦੀ ਮੋਟੀਵੇਸ਼ਨ ਨੇ ਵੀ ਬਹੁਤ ਵੱਡਾ ਕੰਮ ਕੀਤਾ ਹੈ। ਸਾਡੇ ਸਕੂਲ ਵਿੱਚ ਜਿਹੜਾ ਬੱਚਾ ਮੈਰਿਟ ਵਿੱਚ ਆਉਂਦਾ ਹੈ, ਉਹਨੂੰ ਫ੍ਰੀ ਆਫ ਕੋਸਟ ਜਹਾਜ਼ ਦਾ ਝੂਟਾ ਦਿੱਤਾ ਜਾਂਦਾ ਹੈ ਸਰ ਵੱਲੋਂ।
ਅੱਛਾ,
ਹਾਂਜੀ, ਮਤਲਬ ਟ੍ਰਿਪ ਸਰ ਵੱਲੋਂ ਸਾਰਾ ਫ੍ਰੀ ਹੁੰਦਾ ਹੈ ਤੇ ਜਿੱਥੇ ਜਾਣਾ ਚਾਹੋ ਆਲ ਓਵਰ ਇੰਡੀਆ ਵਿੱਚ ਜਾ ਸਕਦੇ ਹੋ। ਤੇ ਉਸ ਚੀਜ਼ ਨੇ ਬਹੁਤ ਵੱਡਾ ਇੰਪੈਕਟ ਪਾਇਆ। ਮੇਰੀ 8th ਵਿੱਚੋਂ ਮੈਰਿਟ ਆਈ, ਮੈਂ ਇੱਕ ਵਾਰੀ ਜਹਾਜ਼ ਦਾ ਝੂਟਾ ਲੈ ਚੁੱਕੀ, ਹੁਣ ਮੈਂ ਦੁਬਾਰਾ ਲਵਾਂਗੀ। Thank you sir.
ਤੇ ਹੁਣ ਕਿਸੇ ਹੋਰ ਨੂੰ ਮੌਕਾ ਦੇ ਦੇ ਹੁਣ।
ਨਹੀਂ sir, thank you sir. ਤੇ Sir, ਮੈਂ ਪਲੀਜ਼ ਚਾਹਾਂਗੀ ਕਿ ਤੁਸੀਂ ਪਲੀਜ਼ ਸਾਡੇ ਸਕੂਲ ਵੀ ਕਦੇ ਆਓ।
Good luck, good luck. ਹਾਂ, ਜ਼ਰੂਰ ਆਵਾਂਗੇ।
Thank you sir.
Good luck, good.
Sir, ਇਹ ਜਹਾਜ਼ ਦੇ ਝੂਟੇ ਵਾਲਾ ਸੁਣ ਲਈਏ ਜੀ ਸਰ ਤੋਂ ਕੀ ਕੰਸੈਪਟ ਹੈ ਜੀ।
ਜੀ ਜੀ,
ਇੱਧਰ ਦਿਓ ਮਾਈਕ, ਜਿਹੜੇ ਸਰ ਜਹਾਜ਼ ਦਾ ਝੂਟਾ ਦਵਾਉਂਦੇ ਨੇ। ਸਰ ਬੈਠੇ ਬੈਠੇ ਹੀ ਦੱਸ ਦਿਓ ਜੀ, ਚਾਹੇ ਜੇ ਕੰਫਰਟੇਬਲ।
ਹਾਂਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਰ, ਇਹ ਮੋਟੀਵੇਸ਼ਨ ਮੇਰੇ ਜੋ ਸਾਹਮਣੇ ਬੈਠੇ ਹੈ ਸਰਦਾਰ ਹਰਜੋਤ ਸਿੰਘ ਬੈਂਸ ਜੀ, ਇਹ ਸਾਡੇ ਸਕੂਲ ਆਏ ਸੀਗੇ ਔਰ ਇਹਨਾਂ ਨੇ ਮੇਰੇ ਚੱਲਣ ਦੀ ਪ੍ਰੋਬਲਮ ਕਰਕੇ ਔਰ ਕੁਝ ਬੱਚਿਆਂ ਨੂੰ ਜਦੋਂ ਵੇਖਿਆ ਤੇ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਹੋਰ ਕੁਝ ਹੋਵੇ ਨਾ ਹੋਵੇ, ਲਿਫਟ ਲੱਗੇਗੀ ਇਸ ਸਕੂਲ ਦੇ ਵਿੱਚ। ਤਾਂ ਪੰਜਾਬ ਦਾ ਮੇਰਾ ਪਹਿਲਾ ਸਕੂਲ ਹੈ ਜਿੱਥੇ ਲਿਫਟ ਲੱਗੀ ਹੈ ਔਰ ਜਿੰਨਾ ਵੀ ਬੱਚਿਆਂ ਨੂੰ, ਟੀਚਰਸ ਨੂੰ ਪ੍ਰੋਬਲਮ ਹੈ, ਉਹ ਲਿਫਟ ਦਾ ਆਨੰਦ ਲੈਂਦੇ ਆ।
ਅਕਾਲ। ਅੱਛਾ
ਔਰ ਦੂਜੀ ਗੱਲ ਸਰ ਕਿ ਸਰ ਨੇ ਜਦੋਂ ਉੱਥੇ ਆਏ ਸੀਗੇ ਤੇ ਕਿਹਾ ਸੀਗਾ ਕਿ ਕੁਛ ਨਵਾਂ ਕਰੋ, ਤਾਂ ਸਰ ਮੈਂ ਦੱਸਣਾ ਚਾਹੁੰਦਾ ਕਿ 3 ਸਾਲ ਦੇ ਵਿੱਚ 28 ਮੈਰਿਟ ਮੇਰੇ ਇਕੱਲੇ ਸਕੂਲ ਦੀਆਂ, ਸਰਕਾਰੀ ਸਕੂਲ ਦੀਆਂ।
18 ਬੱਚੇ ਜਹਾਜ਼ ਦਾ ਝੂਟਾ ਲੈ ਚੁੱਕੇ ਆ ਔਰ ਇਹ 10 ਬੱਚੇ ਇਸ ਵਾਰੀ, ਇਸ ਸਾਲ ਇਕੱਲੇ ਇੱਕ ਸਕੂਲ ਦੀਆਂ, ਮੇਰੇ ਸਕੂਲ ਦੀਆਂ 10 ਮੈਰਿਟ ਹੈ, ਇਹ 10 ਬੱਚੇ ਇਸ ਵਾਰੀ ਜਹਾਜ਼ ਦਾ ਝੂਟਾ ਲੈਣਗੇ। ਔਰ ਇਹਦੇ ਪਿੱਛੇ ਬਹੁਤ ਵੱਡੀ ਮੋਟੀਵੇਸ਼ਨ ਸਰਦਾਰ ਹਰਜੋਤ ਸਿੰਘ ਬੈਂਸ ਜੀ ਔਰ ਤੁਹਾਡੀ ਹੱਲਾਸ਼ੇਰੀ ਹੈ ਕਿ ਤੁਸੀਂ ਕੁਛ ਕਰੋ, ਅਸੀਂ ਤੁਹਾਡੇ ਨਾਲ ਹਾਂ। ਔਰ ਸਰ, ਸਕੂਲ ਦੇ ਵਿੱਚ 700 ਬੱਚਾ ਸੀਗਾ, ਅੱਜ 2250 ਬੱਚੇ ਹੈ। ਔਰ ਇਹ ਤੁਸੀਂ ਐਮੀਨੈਂਸ ਸਕੂਲ 'ਚ ਤਾਂ ਲਾਈਨਾਂ ਲਾਈਆਂ ਲਾਈਆਂ। ਸਰ, ਮੈਂ ਦੱਸ ਦੇਵਾਂ ਕਿ ਮੈਂ 272 ਬੱਚੇ ਰੱਖਣੇ ਸੀ, ਕਿਉਂਕਿ ਸਾਰੀ ਡਬਲ ਸਟੋਰੀ ਬਣ ਗਈ ਤੁਹਾਡੀ ਆਸ਼ੀਰਵਾਦ ਔਰ ਤੁਹਾਡੀਆਂ ਗ੍ਰਾਂਟਸ ਦੇ ਨਾਲ। ਹੁਣ ਟ੍ਰਿਪਲ ਸਟੋਰੀ ਉੱਥੇ ਬਣ ਨਹੀਂ ਸਕਦੀ, ਇਸ ਕਰਕੇ ਅਸੀਂ ਬੱਚੇ ਹੀ ਉੱਥੇ 2200 ਬਿਠਾ ਸਕਦੇ ਹਾਂ। ਤਾਂ ਇਸ ਵਾਰੀ 1024 ਬੱਚਿਆਂ ਨੇ ਸਾਡੇ ਸਕੂਲ ਦਾ ਐਂਟਰੈਂਸ ਟੈਸਟ ਦਿੱਤਾ, ਜਦੋਂ ਕਿ ਐਸਓਈ ਸਕੂਲ ਨਹੀਂ ਗਾ, ਸਧਾਰਨ ਸਰਕਾਰੀ ਸਕੂਲ ਹੈ। 1024 ਦੇ ਵਿੱਚੋਂ ਅਸੀਂ 272 ਬੱਚੇ ਚੁਣੇ ਆ। ਔਰ ਅੱਜ ਵੀ ਸਰ ਉੱਥੇ ਐਮਐਲਏ ਸਾਹਿਬ ਦੀਆਂ, ਮੰਤਰੀ ਸਾਹਿਬਾਨ ਦੀਆਂ ਸਿਫਾਰਸ਼ਾਂ ਆਉਂਦੀਆਂ ਕਿ ਇੱਕ ਅੱਧਾ ਬੱਚਾ ਤਾਂ ਸਾਡਾ ਜ਼ਰੂਰ ਐਡਜਸਟ ਕਰੋ। ਇਹ ਤੁਹਾਡੀ ਦੇਣ ਹੈ। ਇਹ ਤੁਸੀਂ ਸੁਪਨਾ ਕਿਸੇ ਦਿਨ ਵੇਖਿਆ ਸੀ, ਸਟੇਜਾਂ ਤੋਂ ਕਿਹਾ ਸੀ, ਅੱਜ ਉਹ ਚੀਜ਼ ਸਾਬਤ ਹੋ ਚੁੱਕੀ ਹੈ। ਮੈਂ ਗਵਾਹ ਹਾਂ ਉਸ ਗੱਲ ਦਾ, ਤੁਹਾਡੇ ਸਾਹਮਣੇ ਖੜੋਤਾ। ਸਰਦਾਰ ਹਰਜੋਤ ਸਿੰਘ ਜੀ ਦਾ ਔਰ ਮਾਨ ਸਾਹਿਬ ਤੁਹਾਡਾ, ਅਸੀਂ ਜਿੰਨਾ ਦੇਣਾ ਸਾਰਾ ਪੰਜਾਬ ਦੇ ਮਤਲਬ ਦੇ ਹੀ ਨਹੀਂ ਸਕਦਾ। ਬਹੁਤ ਬਹੁਤ ਧੰਨਵਾਦ। Thank you very much, sir.
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਇਹ ਫਿਰ ਕਿੱਥੇ ਤੁਸੀਂ ਜਹਾਜ਼ ਦੇ ਝੂਟੇ ਕਿੱਥੇ ਤੱਕ ਦੇ ਦਵਾਉਂਦੇ ਹੋ?
ਸਰ, ਅਸਲ 'ਚ ਕੀ ਹੈ ਕਿ ਪਹਿਲਾਂ 12 ਸਾਲ ਮੈਂ ਸਟੱਡੀ ਕੀਤਾ ਇਸ ਸਕੂਲ ਦੇ ਵਿੱਚ ਜਾ ਕੇ, ਕਿ ਪਿਛਲੇ 12 ਸਾਲ ਤੋਂ ਕੋਈ ਮੈਰਿਟ ਨਹੀਂ ਸੀ ਆਈ। ਤਾਂ ਮੀਟਿੰਗ ਸੱਦੀ ਮੈਂ, ਬਾਲ ਸੰਸਦ ਬਣਾਈ ਹੋਈ ਹੈ, ਸਾਹਿਬ ਨੂੰ ਪਤਾ ਹੈ। ਤਾਂ ਬਾਲ ਸੰਸਦ ਦੀ ਮੀਟਿੰਗ ਦੇ ਵਿੱਚ ਮੈਂ ਕਿਹਾ, ਬੇਟਾ, ਜੋ ਤੁਸੀਂ ਕਹੋਗੇ ਮੈਂ ਕਰਨ ਲਈ ਤਿਆਰ ਹਾਂ, ਪਰ ਮੈਨੂੰ ਮੈਰਿਟ ਚਾਹੀਦੀ ਹੈ, ਕਿਉਂਕਿ ਸਾਡੇ ਸਿੱਖਿਆ ਮੰਤਰੀ ਜੀ ਮੈਨੂੰ ਚੈਲੰਜ ਦੇ ਕੇ ਗਏ ਆ। ਤਾਂ ਜਦੋਂ ਉਹ ਬੱਚਿਆਂ ਨੂੰ ਪੁੱਛਿਆ ਤਾਂ ਕੁਝ ਬੱਚੇ ਕਹਿੰਦੇ ਜੀ ਟੇਬਲ ਕੁਰਸੀ ਲਿਆ ਦਿਓ, ਕੋਈ ਬੰਦੇ ਕਹਿੰਦੇ ਜੀ ਸਾਨੂੰ ਵੱਡੀ ਟਰਾਫੀ ਦਿਆ ਜੇ ਜਿਹੜੇ ਕ੍ਰਿਕਟ ਵਾਲਿਆਂ ਨੂੰ ਮਿਲਦੀ ਹੈ, ਕੋਈ ਕਿਸ ਤਰ੍ਹਾਂ। ਇੱਕ 6ਵੀਂ ਦੀ ਬੱਚੀ ਸੀਗੀ, ਉਹਨੇ ਬੜੀ ਮਾਸੂਮੀਅਤ ਨਾਲ ਕਿਹਾ, ਸਰ, ਮੈਰਿਟ 'ਚ ਤਾਂ ਆ ਜਾਂਗੇ, ਜਹਾਜ਼ ਦਾ ਝੂਟਾ ਦਵਾ ਦਿਓਗੇ? ਤਾਂ ਉਹ ਇੱਕ ਛੋਟੀ ਬੱਚੀ ਦੀ ਇੰਸਪੀਰੇਸ਼ਨ ਸੀ। ਮੈਂ ਕਿਹਾ ਚਲੋ ਅੱਜ ਵਾਅਦਾ ਰਿਹਾ। ਦੂਜੇ ਦਿਨ ਮੈਂ ਐਲਾਨ ਕਰਤਾ, ਤਾਂ ਸਰ ਉਸ ਸਾਲ ਤੋਂ ਅਗਲੇ ਸਾਲ ਜਿਹੜਾ ਰਿਜ਼ਲਟ ਆਇਆ, ਚਾਰ ਮੈਰਿਟ ਆਈਆਂ, ਫਿਰ ਪੰਜ ਆਈਆਂ।
ਕਿੱਥੇ ਲੈ ਕੇ ਗਏ ਫਿਰ?
ਦਿੱਲੀ ਲੈ ਕੇ ਗਏ ਸਰ।
ਦਿੱਲੀ।
ਔਰ ਸਰ, ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਵੀ। ਉਹ ਬੱਚੇ ਸਰ ਉੱਥੇ ਦਿੱਲੀ ਦੇ ਵਿੱਚ ਪੰਜਾਬ ਭਵਨ ਦੇ ਵਿੱਚ ਰੁਕੇ।
ਪੰਜਾਬ ਭਵਨ ਹੈਗਾ।
ਹਾਂਜੀ, ਔਰ ਤੁਹਾਡੇ ਵੱਲੋਂ ਸਾਰਾ ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਗਿਆ, ਜਹਾਜ਼ ਦੀਆਂ ਟਿਕਟਾਂ ਔਰ ਉੱਥੋਂ ਦੀ, ਹਾਂ।
ਸਕੂਲ 'ਚ ਇਹਨਾਂ ਦੇ ਬੱਚੇ ਇਹਨਾਂ ਦਾ ਜੁਰਮਾਨਾ ਵੀ ਕਰਦੇ।
ਬਾਲ ਸੰਸਦ।
ਅੱਛਾ।
ਬਾਲ ਸੰਸਦ ਦੇ ਵਿੱਚ ਸਰ, ਸਾਡੇ ਸਕੂਲ 'ਚ ਬਾਲ ਸੰਸਦ ਬਣੀ ਹੋਈ ਹੈ, ਉਹ ਆਟੋਨੋਮਸ ਬੋਡੀ ਹੈ। ਔਰ ਉਹ ਬੱਚੇ ਮੇਰੇ ਤੇ ਤਾਂ ਇੰਨਾ ਕੁ ਚੈੱਕ ਰੱਖਦੇ ਆ ਕਿ ਜੇਕਰ ਕਿਸੇ ਵੇਲੇ ਵੀ ਪ੍ਰਿੰਸੀਪਲ ਗਲਤੀ ਕਰੇ ਤਾਂ ਅਸੀਂ ਇਹਨਾਂ ਦਾ ਜ਼ਰੂਰ ਫੜਨਾ। ਤਾਂ ਉਹ ਬਾਲ ਸੰਸਦ ਛਾਪੇ ਮਾਰਦੀ ਰਹਿੰਦੀ ਹੈ। ਇੱਕ ਵਾਰੀ ਸਰ ਮੇਰੇ ਕੋਲੋਂ ਗਲਤੀ ਹੋ ਗਈ, ਮੇਰੇ ਦੋ ਸਵਿਚ ਬੋਰਡ ਹੈ ਆਫਿਸ ਦੇ ਵਿੱਚ, ਮੈਂ ਜਿਹੜਾ ਮੇਰੇ ਨੇੜੇ ਸੀ ਉਹ ਤਾਂ ਮੈਂ ਆਫ ਕਰਤਾ, ਦੂਜਾ ਮੇਰੇ ਕੋਲ ਆਫ ਨਹੀਂ ਹੋਇਆ, ਤਾਂ ਮੈਂ ਬਾਹਰ ਚਲਾ ਗਿਆ, ਉਹਨਾਂ ਨੂੰ ਛਾਪਾ ਵੱਜ ਗਿਆ। ਇੱਕ ਟਿਊਬਲਾਈਟ ਤੇ ਪੱਖਾ ਚੱਲਦਾ ਸੀਗਾ, ਮੈਨੂੰ 150 ਰੁਪਏ ਜੁਰਮਾਨਾ ਹੋਇਆ ਜੀ, ਮੈਨੂੰ ਭਰਨਾ ਪਿਆ।
ਤਾਂ ਇਸ ਤਰ੍ਹਾਂ ਸਰ ਉਹ ਬਾਲ ਸੰਸਦ ਜਿਹੜੀ ਹੈ ਸਾਡਾ ਇੱਕ ਸਕੂਲ ਹਾਂਜੀ ਹਾਂਜੀ ਸਰ।
ਬੜੇ ਖਤਰਨਾਕ ਬੱਚੇ ਪੈਦਾ ਕਰ ਰਹੇ ਹੋ ਤੁਸੀਂ।
ਉਹ ਸਰ ਸਾਰੇ ਟੀਚਰਸ ਉਸ ਗੱਲ ਨੂੰ ਮੰਨਦੇ ਆ, ਬਾਲ ਸੰਸਦ ਮੀਟਿੰਗ 'ਚ ਮਤਾ ਪਾਉਂਦੀ ਹੈ, ਸਾਰੇ ਟੀਚਰ ਐਕਸੈਪਟ ਕਰਦੇ ਆ, ਪ੍ਰਿੰਸੀਪਲ ਜਦੋਂ ਪਾਸ ਕਰ ਦਿੰਦਾ ਫਿਰ ਉਹ ਉਹਨਾਂ ਕੋਲ ਪੂਰਾ ਅਧਿਕਾਰ ਹੁੰਦਾ ਸਰ।
Very good.
ਇਹ ਸਰ ਤੁਹਾਡੀ ਮੋਟੀਵੇਸ਼ਨ, ਤੁਹਾਡੇ ਚੰਗੇ ਕਰਮ ਔਰ ਪੰਜਾਬ ਦੇ ਚੰਗੇ ਕਰਮ ਕਿ ਜਿਹੜਾ ਤੁਸੀਂ ਸੱਤਾ ਦੇ ਵਿੱਚ ਆਏ ਔਰ ਸਾਨੂੰ ਇਹ ਦਿਨ ਵੇਖਣੇ ਪਏ ਆ। ਅਸੀਂ ਸ਼ਾਇਦ ਸੁਪਨੇ ਸੋਚਦੇ ਸੀਗੇ, ਕਵਿਤਾਵਾਂ ਲਿਖਦੇ ਸੀਗੇ, ਜਿਹੜੀਆਂ ਕਵਿਤਾਵਾਂ ਕਿਸੇ ਵੇਲੇ ਲਿਖੀਆਂ ਸੀਗੀਆਂ ਉਹ ਅੱਜ ਸੱਚ ਹੁੰਦੀਆਂ ਵੇਖੀਆਂ। ਇਹਦੇ ਲਈ ਸਾਰੇ ਪੰਜਾਬ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.
ਮਿਹਰਬਾਨੀ।
ਸਰ, ਸਕੂਲ ਦਾ ਨਾਮ ਦੱਸ ਦਿਓ ਇੱਕ ਵਾਰ।
ਸ਼ਹੀਦ ਗੁਰਦਾਸ ਰਾਮ ਮੈਮੋਰੀਅਲ ਸਰਕਾਰੀ ਕੰਨਿਆ senior secondary smart school Zira. Thank you sir.
ਬਹੁਤ ਜੀ। ਕੋਈ ਹੋਰ ਬੱਚਾ ਬੋਲਣਾ ਚਾਹੁੰਦਾ? ਉਹ ਪਿੱਛੇ ਬੱਚੀ ਹੈ।
ਸਰ, ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਦੋਹਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜੋਬਨਪ੍ਰੀਤ ਕੌਰ ਹੈ। I am from Government Girl Senior Secondary School, Dhuri. Sir, ਮੈਂ ਪੰਜਾਬ ਵਿੱਚੋਂ 11th rank ਲਿਆ ਐਂਡ ਮੈਂ ਵੀ 10th ਹੈ ਜੋ ਆਪਦੀ ਇੱਕ ਪ੍ਰਾਈਵੇਟ ਸਕੂਲ ਤੋਂ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਸਰ ਮੈਂ ਤੁਹਾਨੂੰ ਰਿਕੁਐਸਟ ਕਰਨਾ ਚਾਹਾਂਗੀ ਕਿ ਸਾਡੇ ਪੂਰੇ ਸਕੂਲ ਦੀ ਸਟਾਫ ਦੀ ਰਿਕੁਐਸਟ ਹੈ ਕਿ ਤੁਸੀਂ ਸਾਡੇ ਸਕੂਲ ਜ਼ਰੂਰ ਆ ਕੇ ਜਾਣਾ, Government Girl Senior Secondary School, Dhuri.
ਜੀ।
ਹਾਂਜੀ ਸਰ। ਐਂਡ ਇੱਕ ਸਰ ਹੋਰ ਜੋ ਮਤਲਬ ਇੱਕ ਮੇਰੀ ਰਿਕੁਐਸਟ ਹੈ ਜੋ ਮੈਂ ਸੋਚਿਆ ਕਿ ਮੈਨੂੰ ਦੱਸਣਾ ਚਾਹੀਦਾ ਹੈ। ਲਾਸਟ ਈਅਰ ਸਰ ਜਿਵੇਂ ਟੀਚਰਸ ਦੀਆਂ ਡਿਊਟੀਆਂ ਲੱਗਦੀਆਂ ਨੇ ਨਾ, ਤਾਂ ਸਾਡੀ ਸਿਲੇਬਸ ਦੀ ਕਾਫੀ ਪ੍ਰੋਬਲਮ ਆਉਂਦੀ ਹੈ, ਮਤਲਬ ਕਿ ਸਿਲੇਬਸ ਹੀ ਨਹੀਂ ਪੂਰਾ ਹੋਣ 'ਚ ਆਉਂਦਾ, ਤਾਂ ਅੱਧਾ ਤਾਂ ਡਿਪਰੈਸ਼ਨ ਇਸ ਗੱਲ ਦਾ ਰਹਿੰਦਾ ਕਿ ਟੀਚਰਸ ਡਿਊਟੀ ਤੇ ਨੇ, ਸਿਲੇਬਸ ਕਿਵੇਂ ਪੂਰਾ ਹੋਊਗਾ। ਫਿਰ ਸਰ ਮੇਰੀ ਇੱਕ ਹੰਬਲ ਰਿਕੁਐਸਟ ਹੈ ਕਿ ਪਲੀਜ਼ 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 ਟੀਚਰਸ ਦੀਆਂ ਸਪੈਸ਼ਲੀ
ਨਹੀਂ, ਉਹ ਤਾਂ ਅਸੀਂ ਕਰ ਰਹੇ ਹਾਂ ਕਿ ਜਿਹੜੇ ਟੀਚਰਸ ਨੇ ਉਹਨਾਂ ਦੀਆਂ ਨਾਨ ਟੀਚਿੰਗ ਜੌਬਸ ਲਈ ਕੋਈ ਡਿਊਟੀ ਨਹੀਂ ਲਾਵਾਂਗੇ ਅਸੀਂ, ਸਿਰਫ ਉਹ ਟੀਚਿੰਗ ਤੇ ਹੀ ਰਹਿਣਗੇ।
ਹਾਂਜੀ ਸਰ।
ਹਾਂ।
ਐਂਡ ਸਰ ਇੱਕ ਹੋਰ ਸੀ ਕਿ ਇੱਕ ਜਿਹੜਾ ਤੁਸੀਂ ਇਨੀਸ਼ੀਏਟਿਵ ਕੀਤਾ ਹੈ ਕਿ ਪਾਣੀ ਨੂੰ ਬਚਾਉਣ ਦੇ ਲਈ, ਹੈ ਨਾ ਸਰ, ਉਹ ਵੀ ਬਹੁਤ ਜ਼ਿਆਦਾ ਵਧੀਆ ਹੈ। ਐਂਡ ਸਰ ਇੱਕ ਹੋਰ ਇਹ ਰਿਕੁਐਸਟ ਹੈ ਮੇਰੀ ਕਿ ਜ਼ਿਆਦਾ ਤੋਂ ਜ਼ਿਆਦਾ ਜਿਵੇਂ ਹੁਣ ਅਸੀਂ ਇੰਨੇ ਸਾਰੇ ਜਾਣੇ ਇੱਥੇ ਬੈਠੇ ਹਾਂ, ਕਿ ਸਾਰਿਆਂ ਨੂੰ ਹੀ ਮੇਰੀ ਰਿਕੁਐਸਟ ਹੈ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਟਰੀਜ਼ ਨੇ ਪਲਾਂਟ ਕਰੀਏ, ਕਿਉਂਕਿ ਦੇਖੋ ਹੁਣ ਆਪਾਂ ਮੈਰਿਟ 'ਚ ਆਏ ਹਾਂ, ਬਟ ਉਹ ਵੀ ਆਪਣੀ ਇੱਕ ਅਚੀਵਮੈਂਟ ਹੈ, ਬਟ ਆਪਣੀ ਅਚੀਵਮੈਂਟ ਦਾ ਆਪਾਂ ਕੀ ਕਰਾਂਗੇ ਜਦੋਂ ਆਪਾਂ ਜ਼ਿੰਦਾ ਹੀ ਨਹੀਂ ਰਹਿ ਪਾਏ। ਤਾਂ ਮੇਰੀ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਟਰੀਜ਼ ਲਗਾਈਏ। ਡਿਵੈਲਪਮੈਂਟ ਵੀ ਜ਼ਰੂਰੀ ਹੈ, ਬਟ ਉਸ ਦੇ ਨਾਲ ਆਪਣਾ ਇਨਵਾਇਰਨਮੈਂਟ ਵੀ ਜ਼ਰੂਰੀ ਹੈ। So it's my humble request and ਮੈਨੂੰ ਲੱਗਦਾ ਕਿ ਸਾਰੇ ਮੇਰੀ ਰਿਕੁਐਸਟ ਨੂੰ ਪ੍ਰਵਾਨ ਕਰਨਗੇ। ਧੰਨਵਾਦ।
ਬਹੁਤ ਬਹੁਤ ਵਧਾਈ, ਬਹੁਤ ਵਧਾਈ।
ਬਹੁਤ ਬਹੁਤ ਮਿਹਰਬਾਨੀ ਜੀ।